ਬਹੁਤ ਹੀ ਦੁੱਖ ਦੀ ਗੱਲ ਹੈ ਕਿ ਸੁਰਿੰਦਰ ਸਿੰਘ ਆਕੜੀ, ਜਿਹੜਾ ਕਿ ਕਿਸਾਨ ਲੀਡਰ ਸੀ, ਉਹਦਾ ਅੱਜ ਜੋ ਮਰਡਰ ਹੋ ਗਿਆ, ਕਤਲ ਹੋ ਗਿਆ, ਸਾਡੇ ਤੋਂ ਵਿਛੜ ਕੇ ਚਲੇ ਗਏ ਹੈ। ਉਹਦੇ ਦੁੱਖ ਦੇ ਵਿੱਚ ਅਸੀਂ ਸਮੁੱਚੇ ਰਾਜਪੁਰਾ ਨਿਵਾਸੀਆਂ ਨੇ, ਸਾਰੀ ਲੀਡਰਸ਼ਿਪ ਨੇ ਬੈਠ ਕੇ ਫੈਸਲਾ ਕੀਤਾ ਹੈ ਕਿ ਕੱਲ ਦੀ ਜਿਹੜੀ ਪੰਜਾਬ ਬਚਾਓ ਯਾਤਰਾ ਹਲਕਾ ਰਾਜਪੁਰਾ ਦੀ ਹੈ, ਉਹਨੂੰ ਇੱਕ ਵਾਰੀ ਤੁਰੰਤ ਪ੍ਰਭਾਵ ਨਾਲ ਰੱਦ ਕੀਤਾ ਜਾਂਦਾ ਹੈ, ਕਿਉਂਕਿ ਸਾਡਾ ਇੱਕ ਕਿਸਾਨ ਭਰਾ ਜਿਹੜਾ ਸੀ, ਕਿਸਾਨਾਂ ਪਿੱਛੇ ਲੜਦਾ ਸੀ, ਕਿਸਾਨਾਂ ਪਿੱਛੇ ਹੀ ਖੜਦਾ ਸੀ ਔਰ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੀ ਪਾਰਟੀ ਹੈ, ਪੰਜਾਬ ਦੀ ਖੇਤਰੀ ਪਾਰਟੀ ਹੈ ਔਰ ਪੰਜਾਬ ਦੀਆਂ ਹੱਕੀ ਮੰਗਾਂ ਦੇ ਲਈ ਹਮੇਸ਼ਾ ਲੜਦੀ ਤੇ ਖੜਦੀ ਆਈ ਹੈ। ਇਸ ਕਰਕੇ ਇਹ ਬੜੀ ਦੁੱਖ ਦੀ ਘੜੀ ਹੋਣ ਕਰਕੇ ਅਸੀਂ ਜਿਹੜਾ ਇਹ ਸਾਡਾ ਇਲੈਕਸ਼ਨ ਦਾ ਪ੍ਰੋਗਰਾਮ ਸੀ, ਪੰਜਾਬ ਬਚਾਓ ਯਾਤਰਾ ਦਾ ਹਲਕਾ ਰਾਜਪੁਰਾ ਦਾ ਪ੍ਰੋਗਰਾਮ ਸੀ, ਇਹ ਤੁਰੰਤ ਪ੍ਰਭਾਵ ਨਾਲ ਅਸੀਂ ਇਹਨੂੰ ਇੱਕ ਵਾਰੀ ਕੈਂਸਲ ਕਰਦੇ ਹਾਂ। ਦੁਬਾਰਾ ਜਦੋਂ ਕਿਤੇ ਪਾਰਟੀ ਵੱਲੋਂ ਫੈਸਲਾ ਕੀਤਾ ਗਿਆ ਜਾਂ ਜਦੋਂ ਕੋਈ ਮਾਹੌਲ ਸੁਖਾਵਾਂ ਹੋਊਗਾ ਤਾਂ ਉਸ ਦੇ ਬਾਰੇ ਦੁਬਾਰਾ ਸੂਚਿਤ ਕੀਤਾ ਜਾਊਗਾ। ਇੱਕ ਵਾਰੀ ਸਾਰੇ ਹੀ ਜਿਹੜੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਦੇ ਵਰਕਰ ਨੇ, ਲੀਡਰ ਸਾਹਿਬਾਨ ਨੇ, ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੂੰਗਾ ਕਿ ਘਰ ਘਰ ਜਾ ਕੇ ਟਰੈਕਟਰ ਵਾਲਿਆਂ ਨੂੰ, ਮੋਟਰਸਾਈਕਲ ਵਾਲਿਆਂ ਨੂੰ, ਕਾਰਾਂ ਜੀਪਾਂ ਵਾਲਿਆਂ ਨੂੰ ਸੁਨੇਹਾ ਲਾਓ ਕਿ ਕੱਲ ਦਾ ਪ੍ਰੋਗਰਾਮ ਇਸ ਅਫਸੋਸ ਦੇ ਕਾਰਨ ਰੱਦ ਕੀਤਾ ਜਾਂਦਾ ਔਰ ਆਪਾਂ ਕਿਸਾਨਾਂ ਦੀ ਜੋ ਮੰਗ ਹੈ, ਜੋ ਜਿਸ ਕਿਸਮ ਦਾ ਫੈਸਲਾ ਪਰਿਵਾਰ ਕਰੂਗਾ, ਉਹਦੇ ਤੇ ਆਪਾਂ ਸਾਰੇ ਪਹਿਰਾ ਦੇਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਹੀ ਦੁੱਖ ਦੀ ਗੱਲ ਹੈ ਕਿ ਸੁਰਿੰਦਰ ਸਿੰਘ ਆਕੜੀ, ਜਿਹੜਾ ਕਿ ਕਿਸਾਨ ਲੀਡਰ ਸੀ, ਉਹਦਾ ਅੱਜ ਜੋ ਮਰਡਰ ਹੋ ਗਿਆ, ਕਤਲ ਹੋ ਗਿਆ, ਸਾਡੇ ਤੋਂ ਵਿਛੜ ਕੇ ਚਲੇ ਗਏ ਹੈ। ਉਹਦੇ ਦੁੱਖ ਦੇ ਵਿੱਚ ਅਸੀਂ ਸਮੁੱਚੇ ਰਾਜਪੁਰਾ ਨਿਵਾਸੀਆਂ ਨੇ, ਸਾਰੀ ਲੀਡਰਸ਼ਿਪ ਨੇ ਬੈਠ ਕੇ ਫੈਸਲਾ ਕੀਤਾ ਹੈ ਕਿ ਕੱਲ ਦੀ ਜਿਹੜੀ ਪੰਜਾਬ ਬਚਾਓ ਯਾਤਰਾ ਹਲਕਾ ਰਾਜਪੁਰਾ ਦੀ ਹੈ, ਉਹਨੂੰ ਇੱਕ ਵਾਰੀ ਤੁਰੰਤ ਪ੍ਰਭਾਵ ਨਾਲ ਰੱਦ ਕੀਤਾ ਜਾਂਦਾ ਹੈ, ਕਿਉਂਕਿ ਸਾਡਾ ਇੱਕ ਕਿਸਾਨ ਭਰਾ ਜਿਹੜਾ ਸੀ, ਕਿਸਾਨਾਂ ਪਿੱਛੇ ਲੜਦਾ ਸੀ, ਕਿਸਾਨਾਂ ਪਿੱਛੇ ਹੀ ਖੜਦਾ ਸੀ ਔਰ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੀ ਪਾਰਟੀ ਹੈ, ਪੰਜਾਬ ਦੀ ਖੇਤਰੀ ਪਾਰਟੀ ਹੈ ਔਰ ਪੰਜਾਬ ਦੀਆਂ ਹੱਕੀ ਮੰਗਾਂ ਦੇ ਲਈ ਹਮੇਸ਼ਾ ਲੜਦੀ ਤੇ ਖੜਦੀ ਆਈ ਹੈ। ਇਸ ਕਰਕੇ ਇਹ ਬੜੀ ਦੁੱਖ ਦੀ ਘੜੀ ਹੋਣ ਕਰਕੇ ਅਸੀਂ ਜਿਹੜਾ ਇਹ ਸਾਡਾ ਇਲੈਕਸ਼ਨ ਦਾ ਪ੍ਰੋਗਰਾਮ ਸੀ, ਪੰਜਾਬ ਬਚਾਓ ਯਾਤਰਾ ਦਾ ਹਲਕਾ ਰਾਜਪੁਰਾ ਦਾ ਪ੍ਰੋਗਰਾਮ ਸੀ, ਇਹ ਤੁਰੰਤ ਪ੍ਰਭਾਵ ਨਾਲ ਅਸੀਂ ਇਹਨੂੰ ਇੱਕ ਵਾਰੀ ਕੈਂਸਲ ਕਰਦੇ ਹਾਂ। ਦੁਬਾਰਾ ਜਦੋਂ ਕਿਤੇ ਪਾਰਟੀ ਵੱਲੋਂ ਫੈਸਲਾ ਕੀਤਾ ਗਿਆ ਜਾਂ ਜਦੋਂ ਕੋਈ ਮਾਹੌਲ ਸੁਖਾਵਾਂ ਹੋਊਗਾ ਤਾਂ ਉਸ ਦੇ ਬਾਰੇ ਦੁਬਾਰਾ ਸੂਚਿਤ ਕੀਤਾ ਜਾਊਗਾ। ਇੱਕ ਵਾਰੀ ਸਾਰੇ ਹੀ ਜਿਹੜੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਦੇ ਵਰਕਰ ਨੇ, ਲੀਡਰ ਸਾਹਿਬਾਨ ਨੇ, ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੂੰਗਾ ਕਿ ਘਰ ਘਰ ਜਾ ਕੇ ਟਰੈਕਟਰ ਵਾਲਿਆਂ ਨੂੰ, ਮੋਟਰਸਾਈਕਲ ਵਾਲਿਆਂ ਨੂੰ, ਕਾਰਾਂ ਜੀਪਾਂ ਵਾਲਿਆਂ ਨੂੰ ਸੁਨੇਹਾ ਲਾਓ ਕਿ ਕੱਲ ਦਾ ਪ੍ਰੋਗਰਾਮ ਇਸ ਅਫਸੋਸ ਦੇ ਕਾਰਨ ਰੱਦ ਕੀਤਾ ਜਾਂਦਾ ਔਰ ਆਪਾਂ ਕਿਸਾਨਾਂ ਦੀ ਜੋ ਮੰਗ ਹੈ, ਜੋ ਜਿਸ ਕਿਸਮ ਦਾ ਫੈਸਲਾ ਪਰਿਵਾਰ ਕਰੂਗਾ, ਉਹਦੇ ਤੇ ਆਪਾਂ ਸਾਰੇ ਪਹਿਰਾ ਦੇਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਹੀ ਦੁੱਖ ਦੀ ਗੱਲ ਹੈ ਕਿ ਸੁਰਿੰਦਰ ਸਿੰਘ ਆਕੜੀ, ਜਿਹੜਾ ਕਿ ਕਿਸਾਨ ਲੀਡਰ ਸੀ, ਉਹਦਾ ਅੱਜ ਜੋ ਮਰਡਰ ਹੋ ਗਿਆ, ਕਤਲ ਹੋ ਗਿਆ, ਸਾਡੇ ਤੋਂ ਵਿਛੜ ਕੇ ਚਲੇ ਗਏ ਹੈ।
ਉਹਦੇ ਦੁੱਖ ਦੇ ਵਿੱਚ ਅਸੀਂ ਸਮੁੱਚੇ ਰਾਜਪੁਰਾ ਨਿਵਾਸੀਆਂ ਨੇ, ਸਾਰੀ ਲੀਡਰਸ਼ਿਪ ਨੇ ਬੈਠ ਕੇ ਫੈਸਲਾ ਕੀਤਾ ਹੈ ਕਿ ਕੱਲ੍ਹ ਦੀ ਜਿਹੜੀ ਪੰਜਾਬ ਬਚਾਓ ਯਾਤਰਾ ਹਲਕਾ ਰਾਜਪੁਰਾ ਦੀ ਹੈ, ਉਹਨੂੰ ਇੱਕ ਵਾਰੀ ਤੁਰੰਤ ਪ੍ਰਭਾਵ ਨਾਲ ਰੱਦ ਕੀਤਾ ਜਾਂਦਾ ਹੈ, ਕਿਉਂਕਿ ਸਾਡਾ ਇੱਕ ਕਿਸਾਨ ਭਰਾ ਜਿਹੜਾ ਸੀ ਕਿਸਾਨਾਂ ਪਿੱਛੇ ਲੜਦਾ ਸੀ, ਕਿਸਾਨਾਂ ਪਿੱਛੇ ਹੀ ਖੜਦਾ ਸੀ ਔਰ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੀ ਪਾਰਟੀ ਹੈ, ਪੰਜਾਬ ਦੀ ਖੇਤਰੀ ਪਾਰਟੀ ਹੈ ਔਰ ਪੰਜਾਬ ਦੀਆਂ ਹੱਕੀ ਮੰਗਾਂ ਦੇ ਲਈ ਹਮੇਸ਼ਾ ਲੜਦੀ ਤੇ ਖੜਦੀ ਆਈ ਹੈ। ਇਸ ਕਰਕੇ ਇਹ ਬੜੀ ਦੁੱਖ ਦੀ ਘੜੀ ਹੋਣ ਕਰਕੇ ਅਸੀਂ ਜਿਹੜਾ ਇਹ ਸਾਡਾ ਇਲੈਕਸ਼ਨ ਦਾ ਪ੍ਰੋਗਰਾਮ ਸੀ, ਪੰਜਾਬ ਬਚਾਓ ਯਾਤਰਾ ਦਾ ਹਲਕਾ ਰਾਜਪੁਰਾ ਦਾ ਪ੍ਰੋਗਰਾਮ ਸੀ, ਇਹ ਤੁਰੰਤ ਪ੍ਰਭਾਵ ਨਾਲ ਅਸੀਂ ਇਹਨੂੰ ਇੱਕ ਵਾਰੀ ਕੈਂਸਲ ਕਰਦੇ ਹਾਂ। ਦੁਬਾਰਾ ਜਦੋਂ ਕਿਤੇ ਪਾਰਟੀ ਵੱਲੋਂ ਫੈਸਲਾ ਕੀਤਾ ਗਿਆ ਜਾਂ ਜਦੋਂ ਕੋਈ ਮਾਹੌਲ ਸੁਖਾਵਾਂ ਹੋਊਗਾ ਤਾਂ ਉਸ ਦੇ ਬਾਰੇ ਦੁਬਾਰਾ ਸੂਚਿਤ ਕੀਤਾ ਜਾਊਗਾ। ਇੱਕ ਵਾਰੀ ਸਾਰੇ ਹੀ ਜਿਹੜੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਦੇ ਵਰਕਰ ਨੇ, ਲੀਡਰ ਸਾਹਿਬਾਨ ਨੇ, ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੂੰਗਾ ਕਿ ਘਰ ਘਰ ਜਾ ਕੇ ਟਰੈਕਟਰ ਵਾਲਿਆਂ ਨੂੰ, ਮੋਟਰਸਾਈਕਲ ਵਾਲਿਆਂ ਨੂੰ, ਕਾਰਾਂ ਜੀਪਾਂ ਵਾਲਿਆਂ ਨੂੰ ਸੁਨੇਹਾ ਲਾਓ ਕਿ ਕੱਲ੍ਹ ਦਾ ਪ੍ਰੋਗਰਾਮ ਇਸ ਅਫਸੋਸ ਦੇ ਕਾਰਨ ਰੱਦ ਕੀਤਾ ਜਾਂਦਾ ਔਰ ਆਪਾਂ ਕਿਸਾਨਾਂ ਦੀ ਜੋ ਮੰਗ ਹੈ, ਜੋ ਜਿਸ ਕਿਸਮ ਦਾ ਫੈਸਲਾ ਪਰਿਵਾਰ ਕਰੂਗਾ, ਉਹਦੇ ਤੇ ਆਪਾਂ ਸਾਰੇ ਪਹਿਰਾ ਦੇਣ ਦੀ ਕੋਸ਼ਿਸ਼ ਕਰਾਂਗੇ।